ਛੱਡ ਦੇ, ਹਿੰਡ ਨਾ ਕਰ, ਛੱਡ ਦੇ। ਉਹ ਛੱਡ ਦੇ, ਤੇਰੀ ਗੱਲ ਨੂੰ ਮੈਂ ਲੈਣਾ, ਮੈਂ ਛੱਡ ਦੇ, ਛੱਡ ਦੇ।
ਜਮੀ ਨਹੀਂ, 1500 ਪਿੱਛੇ ਮੈਂ 1000 ਦਾ ਤੇਰੇ ਉੱਤੇ ਨਹੀਂ ਪਾਰ ਦੂੰ ਮੈਂ।
ਯਾਰ ਤੂੰ ਭੈਣ ਨਹੀਂ ਮੰਨਦਾ।
ਨਾ ਨਾ, ਕਹਾਣੀ ਤੋਂ ਬੱਚਾ ਨਹੀਂ ਹੋਣੀ, ਹੋਣੀ ਨਾ ਨਾ।
ਛੱਡ ਦੇ ਯਾਰ, ਛੱਡ ਦੇ ਹਿੰਡ।
ਇਹਦਾ ਸੌਦਾ ਹੁੰਦਾ, ਦੇਖੋ ਸੌਦਾ ਹੁੰਦਾ ਇਹਦਾ। ਮੱਝ ਬਹੁਤ ਚੰਗੀ ਆ। ਲੈ ਵੀ ਮਾਰੋ ਨਿਗਾਹ ਮੱਝ ਤੇ, ਮੱਝ ਦਿਖਾਉਂਦੇ ਤੁਹਾਨੂੰ ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ। ਤੋਕੜ ਗੱਭਣ ਮੱਝ ਆ ਬਾਈ। ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ, ਸਿੰਗ ਸੁੰਗ ਬਿਲਕੁਲ ਕੁੰਡਾ ਤੇ ਸੀਲ ਸ਼ਰੀਫ ਪੂਰੀ ਆ ਮੱਝ। ਮੰਡੀ ਦੇ ਵਿੱਚ ਖੜੀ ਨੇ ਗਾਲਾ ਪੱਟਿਆ, ਦੇਖੋ ਦਿਖਾਵਾਂਗੇ ਤੁਹਾਨੂੰ। ਬਣਤਰ ਦੇਖੋ ਯਾਰ, ਪਿੱਠ ਪੁੜੇ ਦੀ ਬਣਤਰ ਵੀ ਚੰਗੀ ਆ। ਤੇ ਜਾਣਕਾਰੀ ਸਾਰੀ ਆਪਾਂ ਜਿਹੜੀ ਦੀ ਬਾਈ ਤੋਂ ਹੀ ਲਵਾਂਗੇ, ਕਿੰਨਾ ਕੁ ਦੁੱਧ ਆ, ਕੀ ਭਾਅ, ਕਿੰਨੇ ਟਾਈਮ ਦੀ ਗੱਭਣਾ। ਲੈ ਤੋਰੇ ਬਾਈ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰੋ ਬਾਈ। ਦੇਖੋ ਚੰਗੀ ਬਾਡੀ ਬਣਤਰ ਤੇ ਸਿੰਗ ਸੱਪੇ ਦੀ ਬਿਲਕੁਲ ਕੁੰਡੀ। ਆਰਡਰ ਤੁਹਾਨੂੰ ਇੱਕ ਵਾਰੀ ਬਾਈ ਨੇੜੇ ਤੋਂ ਵੀ ਦਿਖਾਉਂਦੇ। ਦੇਖੋ ਥਣ ਥਣੌੜ ਦੀ ਵੀ ਸੋਹਣੀ ਆ ਮੱਝ, ਥਣ ਥਣ ਬਹੁਤ ਚੰਗਾ ਲੱਗਾ ਹੋਇਆ ਦੇਖੋ। ਬਾਕੀ ਬਾਈ ਨਾਲ ਗੱਲਬਾਤ ਕਰਵਾਉਂਦੇ ਤੁਹਾਡੀ।
ਮੇਰਾ ਪਿੰਡ ਕਿਸ਼ਨਗੜ੍ਹ।
ਬਾਈ ਸਤਿ ਸ਼੍ਰੀ ਅਕਾਲ, ਨਾਂ ਦੱਸੋ ਬਾਈ ਆਪਣਾ।
ਸਤਿ ਸ੍ਰੀ ਅਕਾਲ ਬਾਈ। ਤਾਰੀ ਹੈ ਬਾਈ, ਕਿਸ਼ਨਗੜ੍ਹ ਤੋਂ, ਕਿਸ਼ਨਗੜ੍ਹ ਜੀ।
ਤਾਰੀ ਪਿੰਡ ਕਿਹੜਾ? ਕਿਸ਼ਨਗੜ੍ਹ, ਜ਼ਿਲ੍ਹਾ?
ਹਾਂਜੀ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਜਿਹੜੀ ਆਪਾਂ ਮੱਝ ਦਿਖਾਈ ਆ ਬਾਈ, ਤੋਕੜ ਗੱਭਣਾ,
ਹਾਂ ਬਾਈ, ਇਹ 1 ਮਹੀਨਾ 5 ਦਿਨਾਂ ਦੀ ਅੱਜ ਗੱਭਣ ਹੋਈ।
1 ਮਹੀਨਾ ਤੇ 5 ਦਿਨਾਂ ਦੀ।
5 ਦਿਨਾਂ ਦੀ।
ਚੈੱਕ 'ਚ ਤਾਂ ਬਾਈ ਆਉਂਦੀ ਨਹੀਂ, ਆਪਣੀ ਤਸੱਲੀ ਆ ਮਤਲਬ।
ਹਾਂ, ਤਸੱਲੀ ਹੈ ਪੂਰੀ।
ਠੀਕ ਆ, ਤੁਸੀਂ ਖੁਦ ਕਰਵਾਈ ਆ ਬਾਈ?
ਹਾਂਜੀ ਹਾਂਜੀ, ਘਰ ਦੀ ਆ ਬਾਈ, ਘਰ ਦੀ।
ਠੀਕ ਆ, ਆਪਣੀ ਘਰ ਦੀ ਆ ਵਪਾਰ ਦਾ? ਘਰ ਦੀ ਮੱਝ ਆ।
ਹਾਂਜੀ ਹਾਂਜੀ।
ਠੀਕ ਆ, ਤੇ 1 ਮਹੀਨਾ 5 ਦਿਨਾਂ ਦੀ ਗੱਭਣਾ। ਤਾਰੀ ਦੁੱਧ ਕਿੰਨਾ ਕੁ ਦੇ ਦਿੰਦੀ ਆ?
ਦੁੱਧ ਬਾਈ 9 ਲੀਟਰ ਹੈ।
9 ਲੀਟਰ ਪੂਰਾ ਠੰਡਾ 9 ਲੀਟਰ।
ਹਾਂ, ਗੈਲ ਕੱਟੀ ਆ ਬਾਈ। ਹਾਂ, ਜਮਾ ਬਾਈ, ਜਮਾ ਹੈ।
ਠੀਕ ਆ, ਤੇ ਚਵਾਈ ਚਬੂਈ ਦੀ ਚੰਗੀ ਆ?
ਚਵਾਈ ਚਬੂਈ ਦੀ ਬਾਲੀ ਚੰਗੀ ਆ ਬਾਈ।
ਠੀਕ ਆ, ਮਗਰ ਬੱਚਾ ਕੀ ਆ ਬਾਈ ਇਹ?
ਮਗਰ ਕੱਟੀ ਆ ਬਾਈ।
ਮਗਰ ਬੱਚਾ ਵੀ ਕੱਟੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਦੁੱਧ ਵੀ 9 ਲੀਟਰ ਦਿੰਦੀ ਆ ਬਾਈ ਕਹਿੰਦਾ। ਤੇ 9 ਲੀਟਰ ਬੰਦਾ ਬੁੜੀ ਕੋਈ ਮਰਜ਼ੀ ਚੋਲੇ ਬਸ ਤਾਰੀ ਚਾਟ ਤੇ ਮਿਲਦੀ ਆ, ਕੱਟੀ ਦਾ ਕੋਈ ਉਹ ਨਹੀਂ, ਛੱਡ ਨਾ ਛੱਡ।
ਕੋਈ ਮਰਜ਼ੀ ਬਾਈ, ਕੋਈ ਮਰਜ਼ੀ, ਚਾਟ ਤੇ ਮਿਲਦੀ ਆ ਬਾਈ। ਹਾਂ, ਚਾਟ ਤੇ। ਹਾਂ, ਕੱਟੀ ਦਾ ਚਾਹੇ ਛੱਡ ਚਾਹੇ ਨਾ ਛੱਡ, ਚਾਟ ਤੇ ਮਿਲਦੀ।
ਠੀਕ ਆ, ਚਾਟ ਤੇ ਹੀ ਮਿਲ ਜਾਂਦੀ ਆ, ਦੋਨੇ ਟਾਈਮ ਹੀ ਮਿਲਦੀ ਆ ਬਾਈ।
ਹਾਂ ਬਾਈ, ਹਾਂ ਜਮਾ ਠੰਡੀ। ਹਾਂ, ਦੋਨੇ ਟਾਈਮ ਬਾਈ, ਦੋਨੇ।
ਠੀਕ ਆ, ਤੇ ਜਾਇਜ਼।
ਹਾਂ, ਜਮੀ ਠੰਡੀ ਆ ਲੈ। ਜੱਕਰੀ ਚਾਟ ਪਾ ਤੇ ਨਾ।
ਠੀਕ ਆ, ਲੈ ਵੀ ਦੇਖ ਸਕਦੇ ਹੋ ਤੁਸੀਂ, ਸੀਲ ਸ਼ਰੀਫ ਪੂਰੀ ਆ। ਤੇ ਫਿਰ ਤਾਰੀ ਰੇਟ ਕੀ ਕਰਿਆ ਜਾਇਜ਼ ਆ ਵੇਚਣ ਵਾਲਾ ਵੀ ਕਿੰਨੇ ਕੁ ਤਾਈਂ ਮਾਨਤਾਨ ਹੋ ਜੂ 80,000 ਚੋਂ ਖੁੱਲਾ।
ਰੇਟ ਬਾਈ 80,000। ਬਾਕੀ ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ, ਵਧੀਆ ਕਰਦਾ। ਹਾਂ, ਵਧੀਆ ਵਧੀਆ ਮਾਨਤਾਨ ਕਰਦਾ, ਕੋਈ ਗੱਲ ਨਹੀਂ।
ਤੇ ਫੋਨ ਨੰਬਰ ਬੋਲ ਆਪਣਾ।
95010 ਬਾਈ 63693।
ਠੀਕ ਆ, ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਮਾਨਤਾਨ ਰੇਟ ਦੇ ਵਿੱਚੋਂ ਜਿਹੜਾ ਖੁੱਲਾ ਹੋ ਜੂ। ਮੱਝ ਤੇ ਨਿਗਾਹ ਇੱਕ ਵਾਰੀ ਹੋਰ ਮਾਰ ਲਿਓ। ਦੇਖੋ Pashu Mandi Mansa, ਤਰੀਕ 14 ਤੀਜਾ ਮਹੀਨਾ 2025।
ਪਸ਼ੂ ਵਾਲੀ ਮੰਡੀ ਦੇ ਵਿੱਚ ਅੱਜ ਬੋਕ ਵੀ ਪਹੁੰਚਿਆ, ਦੇਖੋ ਖੜੇ ਤੇ ਬਈ ਇਹ ਬੜਾ ਚੰਗਾ ਕੱਦ ਕਾਠ, ਪੂਰਾ ਤਕੜਾ ਬੱਕਰਾ। ਕਿੰਨੇ ਟਾਈਮ ਦਾ ਗਿਆ ਬਈ ਬੱਕਰਾ?
ਚਾਰ ਦੰਦ ਹੈ ਜੀ।
ਚਾਰ ਦੰਦ।
ਹਾਂਜੀ।
ਉਮਰ ਕਿੰਨੀ ਹੋਊ ਮਤਲਬ ਇਹਦਾ?
ਇਹ ਹੋਊਗਾ ਜੀ 2 ਸਾਲ, 1.5 ਸਾਲ।
2 ਸਾਲ ਦਾ।
ਹਾਂਜੀ।
ਠੀਕ ਆ। ਬੀਟਲ ਚ ਪੈਂਦਾ ਇਹ?
ਹਾਂਜੀ।
ਠੀਕ ਆ। ਵੇਚਣ ਲਈ ਲੈ ਕੇ ਆਏ ਹੋ?
ਹਾਂਜੀ।
ਤੇ ਰੇਟ ਕੀ ਰੱਖਿਆ ਫਿਰ?
50,000 ਰੱਖੇ।
50,000।
ਹਾਂਜੀ।
50,000 ਦਾ ਬੰਦਾ ਨਾ ਮੱਝ ਵਾਲਾ ਕੰਮ ਹੀ ਕਰਤਾ ਹੈਂ।
ਮੱਝ ਵਾਲਾ ਹੀ ਹੈ ਜੀ ਇਹ, ਹਜੇ ਛੋਟਾ ਹੀ ਹੈ ਬੱਚਾ, ਅੱਧਾ ਹੈ ਹਜੇ, ਦੁੱਗਣਾ ਹੋਊਗਾ ਜੀ।
ਇਦੋਂ ਵੀ ਦੁੱਗਣਾ ਹੋ ਜੂ।
ਹਾਂਜੀ, ਦੁੱਗਣਾ ਹੋ ਜੂਗਾ ਜੀ ਬੱਕਰੀ।
50,000 ਮਤਲਬ ਡਿਮਾਂਡ ਕਰਦਾ, ਦੇਵੇਂਗਾ ਕਿੰਨੇ ਦਾ?
ਹਾਂਜੀ। ਦੇ ਦਾਂਗੇ 45 45 ਦੀ।
45 45 ਦਾ। ਫੋਨ ਨੰਬਰ
ਮੋਬਾਈਲ ਨੰਬਰ ਤਾਂ ਹੈ ਨਹੀਂ ਯਾਦ, ਮੈਂ ਅਨਪੜ੍ਹ ਹਾਂ।
ਯਾਦ ਨਹੀਂ? ਅਨਪੜ੍ਹ, ਚੱਲ ਊਂ ਉੱਤੇ ਚਲਾ ਦਾਂਗੇ ਨਾ। ਲੈ ਵੀ 50,000 ਬਾਈ ਰੇਟ ਕਰਦਾ ਤੇ ਮਾਨਦਾਨ ਵਿੱਚੋਂ ਕਹਿੰਦਾ ਕਰ ਦਾਂਗੇ। ਬੱਕਰਾ ਲੈ ਕੇ ਆਇਆ ਬਾਈ ਪਸ਼ੂਆਂ ਵਾਲੀ ਮੰਡੀ 'ਚ। ਲੈ ਵੀ ਇੱਕ ਆ ਕੱਟੀਆਂ ਦੀ ਵੀਡੀਓ ਪਾਉਣ ਨਾਲ ਬਾਈ ਫਰਕ ਬਹੁਤ ਪਿਆ ਮੰਡੀਆਂ ਤੇ। ਹੁਣ ਜਿਹੜੇ ਭਰਾ ਕਾਟੂ ਮਾਲ ਦੇ ਵਿੱਚੋਂ ਵੱਢਣ ਵਾਲੇ ਕੱਟੀਆਂ ਖਰੀਦਦੇ ਸੀ, ਇਹ ਚੀਜ਼ ਨੂੰ ਬਹੁਤ ਵੱਡੀ ਠੱਲ ਪਈ ਆ ਬਾਈ। ਬਹੁਤ ਭਰਾ ਜਿਹੜੇ ਜਾਗਰੂਕ ਹੋਇਆ, ਕਾਟੂ ਮਾਲ ਦੇ ਵਿੱਚ ਕੱਟੀਆਂ ਹੁਣ ਜਾਣ ਨਹੀਂ ਦਿੰਦੇ। ਪਹਿਲੀ ਜਿਹੜੀਆਂ ਕੱਟੀਆਂ ਪਾਲਣ ਵਾਸਤੇ ਖਰੀਦਣ ਲੱਗਿਆ, ਬਹੁਤ ਲੋਕ ਉਤਸ਼ਾਹ ਹੋਇਆ, ਵੀਡੀਓ ਪਾਉਣ ਨਾਲ ਬਹੁਤ ਫਰਕ ਪਿਆ। ਪਰ ਜਿਹੜੇ ਭਰਾ ਵੇਚਣ ਆਉਂਦੇ ਯਾਰ, ਇੱਕ ਬੇਨਤੀ ਉਹਨਾਂ ਨੂੰ ਵੀ ਆ ਵੀ ਭਰਾਵੋ, ਇਹ ਨਹੀਂ ਹੁੰਦਾ ਵੀ ਹੁਣ ਜਿਹੜਾ ਆਪਣਾ ਜਿੱਧਰ ਨੂੰ ਪੈ ਗਏ ਲੋਕ ਵੀ ਸਾਰਾ ਕੁਛ ਉੱਧਰੋਂ ਹੀ ਕੱਢ ਲਈਏ। ਕੱਟੀਆਂ ਦਾ ਬਈ 50-50 ਹਜ਼ਾਰ ਰੁਪਈਆ ਮੰਗੀ ਜਾਂਦਾ ਛੋਟੀਆਂ ਛੋਟੀਆਂ ਦਾ। ਹੁਣ ਤੁਸੀਂ ਇਹ ਨਹੀਂ ਹੈਗਾ ਆਪਾਂ ਪ੍ਰੋਫਿਟ ਵਾਸਤੇ ਜਿਹੜਾ ਕੋਈ ਵੀ ਧੰਦਾ ਕਰਦੇ ਹਾਂ, ਪਰ ਜਾਇਜ਼ ਮੁੱਲ ਦੇ ਵਿੱਚ ਯਾਰ ਵੇਚਿਆ ਕਰੋ। ਤੇ ਆਹ ਦੇਖੋ, ਆਹ ਬਾਈ ਨੇ ਲੈਤੀਆਂ ਕੱਟੀਆਂ ਇਹ ਤਿੰਨ, ਕਹਿੰਦਾ ਹੋਰ ਵੀ ਲੈਣੀਆਂ, ਘਰੇ ਵੀ ਰੱਖੀਆਂ ਹੋਈਆਂ। ਛੋਟੀ ਜਿਹੀ ਉਮਰ ਦਾ ਮੁੰਡਾ ਤੇ ਇਸ ਧੰਦੇ ਵੱਲ ਜਿਹੜਾ ਉਤਸ਼ਾਹਿਤ ਹੋਇਆ ਤੇ ਬਹੁਤ ਫਰਕ ਪਿਆ ਬਾਈ ਵੀਡੀਓ ਪਾਉਣ ਨਾਲ। ਇਸ ਭਰਾ ਨੇ ਤਿੰਨ ਕੱਟੀਆਂ ਖਰੀਦੀਆਂ, ਹੋਰ ਵੀ ਖਰੀਦਣੀਆਂ ਤੇ 10-12 ਕੱਟੀਆਂ ਬਾਈ ਕੋਲ ਪਹਿਲਾਂ ਵੀ ਆ। ਫੋਨ ਨੰਬਰ ਕਿੰਨਾ ਬਾਈ ਆਪਣਾ?
79864 42039।
ਠੀਕ, 420।
39।
ਠੀਕ ਹੈ। ਪਿੰਡ ਕਿਹੜਾ ਬਾਈ ਆਪਣਾ?
ਮੈਸਰਖਾਨਾ।
ਮੈਸਰਖਾਨਾ। ਇਹ ਤੋਂ ਇਲਾਵਾ ਹੋਰ ਵੀ ਆਪਣੇ ਕੋਲ ਘਰ ਕੱਟੀਆਂ?
ਹਾਂਜੀ, 10 12 ਕੱਟੀਆਂ ਹੈਗੀਆਂ ਬਈ।
ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦਾ ਬਾਈ?
10ਵੀਂ 'ਚ।
10ਵੀਂ 'ਚ। ਨਾਲ ਨਾਲ ਪਸ਼ੂ ਪਾਲਣ ਦਾ ਸ਼ੌਂਕ ਵੀ ਆ।
ਹਾਂਜੀ।
ਠੀਕ ਹੈ। ਲੈ ਵੀ ਛੋਟੀ ਜਿਹੀ ਉਮਰ ਦਾ ਭਰਾ ਗਾ, ਪਸ਼ੂ ਪਾਲਣ ਦੇ ਕਿੱਤੇ ਵੱਲ ਉਤਸ਼ਾਹਿਤ ਹੋਇਆ, ਤਿੰਨ ਕੱਟੀਆਂ ਖਰੀਦੀਆਂ ਤੇ ਹੋਰ ਵੀ ਲੈਣੀਆਂ ਬਾਈ ਕਹਿੰਦਾ। ਸੋ ਇਸ ਭਰਾ ਤੋਂ ਕੁਛ ਸਿੱਖਣਾ ਚਾਹੀਦਾ ਆਪਾਂ ਨੂੰ। ਜਿਹੜੇ ਭਰਾ ਹੁਣ ਦੁੱਧ ਪੀਣ ਵਾਸਤੇ ਵੀ ਯਾਰ ਜਿਹੜਾ ਆਪਾਂ ਇੱਕ ਇੱਕ ਪਸ਼ੂ ਵੀ ਨਹੀਂ ਰੱਖ ਸਕਦੇ ਘਰਾਂ ਦੇ ਵਿੱਚ, ਤੇ ਇਸ ਭਰਾ ਨੇ ਜਿਹੜੀ ਚੰਗੀ ਸ਼ੁਰੂਆਤ ਕਰੀ ਆ। ਕੱਟੀਆਂ ਬਾਈ ਕੋਲ ਘਰੇ ਵੀ ਆ ਤੇ ਆਹ ਵੀ ਖਰੀਦੀਆਂ ਮੰਡੀ ਤੋਂ, ਹੋਰ ਵੀ ਬਾਈ ਕਹਿੰਦਾ ਖਰੀਦ ਰਹੇ ਆ। ਸੋ ਇਸ ਕਿੱਤੇ ਵੱਲ ਕੱਟੀਆਂ ਪਾਲਣ ਵਾਲੇ ਵਿੱਚ ਮੈਂ ਤਾਂ ਕਹਿੰਦਾ ਵੀ ਪਹਿਲਾਂ ਤੋਂ ਮੱਝ ਖਰੀਦਣ ਨੂੰ ਬਾਈ ਪਹਿਲਾਂ ਛੋਟਾ ਜਾਨਵਰ ਪਾਲਣਾ ਚਾਹੀਦਾ।
ਚਾਰ ਚੱਪਾ ਸਾਰਿਆਂ ਕੋਲ ਲਗਭਗ ਵਾਧੂ ਹੁੰਦਾ, ਸੋ ਇੰਨੀ ਖੇਚਲਾ ਜ਼ਰੂਰ ਕਰਿਆ ਕਰੋ। ਜਿੰਨੀ ਕੁ ਵੀ ਕਿਸੇ ਦੀ ਗੁੰਜਾਇਸ਼ ਹੁੰਦੀ ਆ ਵੱਢਣ ਵਾਲੇ ਤੋਂ ਬਚਾਉਣ ਦੇ, ਵੱਢਣ ਵਾਲੇ ਤੋਂ ਬਚ ਜਾਂਦੀਆਂ ਨਾਲੇ ਤਾਂ ਇਹ। ਸੋ ਜੇ ਕਿਸੇ ਇੱਕ ਅੱਧੀ ਕੱਟੀ ਨਾਲ ਜ਼ਰੂਰ ਪਾ ਲਿਆ ਕਰੋ ਯਾਰ। ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਪਸ਼ੂ ਮੰਡੀ ਮਾਨਸਾ, ਤਰੀਕ 14 ਤੀਜਾ ਮਹੀਨਾ 2025। ਹੋਰ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਦਿਖਾਵਾਂਗੇ। ਮਾਲ ਜਿਹੜਾ ਚੰਗਾ ਪਹੁੰਚਣ ਲੱਗ ਗਿਆ ਮੰਡੀ ਦੇ ਵਿੱਚ, ਬਹੁਤ ਰੌਣਕ ਹੁੰਦੀ ਆ ਪਸ਼ੂ ਮੰਡੀ ਮਾਨਸਾ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਗਾਹਕ ਵੀ ਚੰਗੀ ਗਿਣਤੀ ਦੇ ਵਿੱਚ ਪਹੁੰਚਦਾ ਤੇ ਪਸ਼ੂ ਵੀ ਬਹੁਤ ਚੰਗੀ ਗਿਣਤੀ ਦੇ ਵਿੱਚ ਪਹੁੰਚਣ ਲੱਗੇ। ਦੇਖੋ, ਗਾਵਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਬਾਈ ਹੁਣ। ਮੱਝਾਂ ਦੇ ਨਾਲ ਗਾਵਾਂ ਵੀ ਚੰਗੀ ਗਿਣਤੀ ਦੇ ਵਿੱਚ ਪਹੁੰਚਣ ਲੱਗ ਗਈਆਂ ਪਸ਼ੂ ਮੰਡੀ ਮਾਨਸਾ ਦੇ ਉੱਪਰ। ਚੰਗੀ ਰੌਣਕ ਲੱਗੀ ਹੈ ਮੰਡੀ ਦੇ ਵਿੱਚ, ਸ਼ਾਮ ਦਾ ਟਾਈਮ ਆ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਕਰ ਦਿਓ ਸ਼ੇਅਰ। ਜਿੰਨੇ ਵੀ ਭਰਾ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਰਡਰ ਉਡਰ ਦੇਖੋ ਮੱਝ ਦਾ ਯਾਰ, ਆਰਡਰ ਬੜਾ ਸ਼ਾਨਦਾਰ ਆ ਮੱਝ ਦਾ। ਦੇਖੋ, ਬਣਤਰ ਵੀ ਚੰਗੀ ਹੈ ਤੇ ਆਰਡਰ ਬਹੁਤ ਸ਼ਾਨਦਾਰ ਆ ਮੱਝ ਦਾ। ਦੇਖੋ,
ਆ ਸਾਹਮਣੇ ਦੋ ਦੀਆਂ ਵੀਰੇ। ਹਾਂ, ਦੋ ਦੀਆਂ ਤੋਂ ਪਹਿਲੀ ਆ।
ਲੈ ਵੀ ਆ ਮੱਝ ਦਾ ਸੌਦਾ ਹੋ ਗਿਆ, ਦੇਖੋ ਪਾਸ ਕਰ ਰਿਹਾ ਬਾਈ। ਆ ਡਰ ਗਈ ਮੱਝ। ਲੈ ਵੀ ਇਹ ਝੋਟੀ ਦਿਖਾਉਣੇ ਤੁਹਾਨੂੰ ਇੱਕ ਵਾਰੀ, ਤੁਰਦੀ ਤੇ ਨਿਗਾਹ ਮਾਰੋ। ਦੇਖੋ, ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ। ਪੂਰੀ ਟੌਪ ਕੁਆਲਿਟੀ ਵਾਲੀ ਝੋਟੀ ਹੈ ਯਾਰ। ਦੇਖੋ, ਤੁਰਦੀ ਤੇ ਨਿਗਾਹ ਮਾਰੋ ਇੱਕ ਵਾਰੀ, ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ। ਇੱਧਰ ਤੋਂ, ਇੱਧਰ ਤੋਂ ਹੀ ਦੇਖੋ, ਸਿੰਗਾ ਸੁੰਗਾ ਦੀ ਬਿਲਕੁਲ ਕੁੰਡੀ ਹੈ ਤੇ ਸੋਹਣੀ ਫੇਸ ਕੁਆਲਿਟੀ ਹੈ। ਇੱਥੋਂ ਲੇਵਾ ਦੇਖੋ ਯਾਰ, ਲੇਵਾ ਲੂਵਾ ਦੇਖੋ, ਬਿਲਕੁਲ ਜਾਤ ਕੁਆਲਿਟੀ ਵਾਲੀ ਝੋਟੀ ਹੈ ਬਾਈ। ਬਾਕਮਾਲ ਆਰਡਰ ਬਣਾਇਆ ਹੋਇਆ ਜਿਹੜਾ ਇਹ ਐ ਜਮਾ ਕੁਆਲਿਟੀ ਵਾਲੀ ਝੋਟੀ ਆ। ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਪਿੱਠ ਪੁੜੇ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ ਤੇ ਲੇਵਾ ਦੇਖੋ ਯਾਰ, ਬਹੁਤ ਜ਼ਿਆਦਾ ਸਾਫ਼ ਆਰਡਰ ਆ। ਉਨਾ ਹੀ ਸੋਹਣਾ ਜਿਹੜਾ ਥਣ ਲੱਗਿਆ ਹੋਇਆ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ ਤੇ ਪੂਰਾ ਗੈਪ ਵਾਲਾ ਥਣ ਆ ਬਾਈ। ਆਰਡਰ ਉਡਰ ਦੇਖੋ ਕਰਮ ਵਾਲੀ ਦਾ, ਬਹੁਤ ਜ਼ਿਆਦਾ ਸੋਹਣਾ ਆਰਡਰ ਤਿਆਰ ਕਰਿਆ ਯਾਰ। ਤੇ ਐ ਬਾਈ ਪੂਰੀ ਜਾਤ ਕੁਆਲਿਟੀ ਵਾਲੀ ਝੋਟੀ ਆ। ਗੱਲਬਾਤ ਸਾਰੀ ਜਿਹੜੀ ਆਪਾਂ ਬਾਈ ਨਾਲ ਕਰਵਾਵਾਂਗੇ। ਸਿੰਗਾ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਂ ਦੱਸ ਆਪਣਾ।
ਸਤਿਗੁਰ ਸਿੰਘ ਜੀ।
ਸਤਿਗੁਰ, ਪਿੰਡ ਕਿਹੜਾ ਬਾਈ?
ਜਲੂਰ।
ਜਲੂਰ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ ਬਾਈ, ਕਿਹੜਾ ਸੂਆ ਸੂਈ ਇਸ ਵਾਰ?
ਦੂਜਾ ਸੂਆ ਜੀ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂਜੀ।
ਕਿੰਨੇ ਦਿਨਾਂ ਦੀ ਬਾਈ?
ਹੋ ਗਈ ਜੀ ਮਹੀਨੇ ਦੀ।
ਮਹੀਨੇ ਦੀ। ਬੱਚਾ ਕੀ ਆ ਮਗਰ ਇਹ?
ਕੱਟਾ ਜੀ।
ਬੱਚਾ ਮਗਰ ਕੱਟਾ ਜੀ, ਇੱਕ ਮਹੀਨੇ ਦੀ ਸੂਈ ਆ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ 17 ਹੋਊਗਾ ਜੀ।
ਪੂਰਾ ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਜਮਾ ਕੰਡੇ ਤੇ ਲਵਾ ਦੇਗਾ।
ਐਨ ਜਮਾ ਕੰਡਾ ਤਾਂ ਦੋ ਟਾਈਮ ਚੋਲੀ। ਹਾਂਜੀ।
ਚੰਗੀ ਆ ਪੂਰੀ, ਚਵਾਈ ਚੂਈ ਦੀ ਪੋਲੀ ਆ ਪੂਰੀ?
ਐਨ ਇੱਕ ਨੰਬਰ ਦੀ, ਜੇ ਛੋਟੇ ਜਵਾਕ ਨੂੰ ਬਿਠਾ ਦੇ।
ਠੀਕ ਆ। ਮੁੱਲ ਕੀ ਕਰਤਾ ਫਿਰ ਜਾਇਜ਼ ਆ?
ਮੁੱਲ ਤਾਂ 1.70 ਕਰਦੇ ਆ ਜੀ।
ਵੇਚਣ ਵਾਲਾ ਵੇਚਣੀ ਡੇਢ ਦੀ।
ਵੇਚਣੀ ਡੇਢ ਦੀ ਵੇਚਣੀ ਆ।
ਠੀਕ ਆ। ਫੋਨ ਨੰਬਰ ਬੋਲ ਆਪਣਾ।
76819 26113।
ਠੀਕ ਆ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਜਾਤ ਕੁਆਲਿਟੀ ਝੋਟੀ ਦੀ ਪਹਿਲਾਂ ਵੀ ਦੇਖ ਲਈ, ਹੁਣ ਵੀ ਦੇਖ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ ਤੇ ਹਵਾਨਾ ਇੱਕ ਵਾਰੀ ਹੋਰ ਦੇਖ ਲਓ ਨੇੜੇ ਤੋਂ, ਬਿਲਕੁਲ ਸਾਫ਼ ਆਰਡਰ। ਮੁੱਲ 1.70, ਡੇਢ ਦੀ ਹੋ ਜੂ, ਮਾਨਤਾਨ ਹੋ ਜੂ ਬਾਈ ਖੁੱਲਾ, ਰੇਟ ਕੋਈ ਫਿਕਸ ਨਹੀਂ ਹੁੰਦਾ।
ਅਸੀਂ ਉਹ ਪਿੰਡ ਦੇ ਜਿਹੜੀ 11 ਪਿੰਡ ਦੀ ਧਨੌਲੇ ਨਹੀਂ ਵਿਕੀ।
ਬਣਾ ਲਿਓ ਸੰਪਰਕ। ਜਲੂਰ ਪਿੰਡ ਦੀ ਝੋਟੀ ਹੈ ਬਾਈ ਜੀ। ਜੱਗਾ ਜਲੂਰ ਜਿਹੜਾ ਨੇ ਬਾਈ ਧਨੌਲੇ ਮੰਡੀ ਤੇ 11,65,000 ਦੀ ਝੋਟੀ ਵੇਚੀ ਆ। ਉਸੇ ਪਿੰਡ ਤੋਂ ਹੀ ਇਹ ਬਾਈ ਨੇ ਵਪਾਰੀ, ਜੱਗੇ ਝਲੂਰ ਦੇ ਪਿੰਡ ਤੋਂ 11,65,000 ਰੁਪਏ ਦੀ ਝੋਟੀ ਧਨੌਲਾ ਮੰਡੀ ਤੇ ਵਿਕੀ ਸੀ ਜੱਗੇ ਝਲੂਰ ਦੀ।
ਮੈਂ ਪਹਿਲੀ ਮੈਂ ਦੇ ਬੈਠਿਆ।
ਉਹ ਮੰਨ ਲੈ ਕੋਈ ਨਾ, ਅਸੀਂ ਤਾਂ ਲੈਣੀ ਨਹੀਂ ਕਰਨੀ, ਚੱਲ ਕੋਈ ਨਹੀਂ।
ਉਹ ਨਹੀਂ ਹੋਣੀ ਨਹੀਂ ਵੀਰੇ।
ਉਹ ਲਵਾ ਦੇ, ਲਵਾ ਦੇ, ਕੋਈ ਗੱਲ ਨੀ। ਸਾਡੀ ਮੰਨ ਲਾ ਪੰਚਾਇਤ ਦੀ ਮੰਨ ਲਾ।
ਇੱਕ ਮਿੰਟ, ਪੰਚਾਇਤੀ ਸੌਦਾ ਹੈ। ਆ ਦੋ ਬੰਦਿਆਂ ਨੇ ਜਾ ਕੇ ਕਰਤਾ, ਕੋਈ ਮੈਥੋਂ ਦਲਾਲੀ ਕਰੀ? ਮੈਂ ਦੋ ਉੱਤੇ ਕਹਿੰਦਾ ਸੀ, ਉਹ ਦੋ ਘੱਟ ਕਹਿੰਦੇ, ਉਹ ਕਹਿੰਦੇ ਜੀ ਪੂਰੇ ਦੀ ਕਰਤੀ, ਫਿਰ ਕੋਈ ਕਦਰ ਕਰੀ?
ਲੈ ਕਾ ਮੱਝ ਦੇਖੋ ਯਾਰ, ਲੇਵਾ ਦੇਖੋ ਕਰਮ ਵਾਲੀ ਦਾ, HF ਗਾਵਾਂ ਵਾਂਗੂ ਹਵਾਨਾ ਜਿਹੜਾ ਬਾਈ ਥੱਲੇ ਤੱਕ ਲੱਗਦਾ। ਦੇਖਿਓ ਮੱਝ ਵੱਡੀ ਆ ਪਰ ਲੇਵਾ ਦੇਖੋ, ਇਹ ਇੱਥੋਂ ਦੇਖੋ ਲੇਵਾ, ਲੈ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਬਿਲਕੁਲ HF ਗਾਵਾਂ ਵਾਲਾ ਹਵਾਨਾ ਲੱਗਿਆ ਹੋਇਆ, ਤਾਜੀ ਸੂਈ ਮੱਝ ਆ। ਦੇਖੋ ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਸਿੰਗਾਂ ਸੁੰਗਾਂ ਦੀ ਕੁੰਡੀ ਆ ਤੇ ਲੇਵਾ ਦੇਖੋ ਕਰਮ ਵਾਲੀ ਦਾ, ਸਾਰਾ ਲੇਵਾ ਜਿਹੜਾ ਥੱਲੇ ਥੱਲੇ ਪਿਆ ਬਈ। ਪਿਛਾੜੀ ਥੋੜ੍ਹੀ ਘੱਟ ਦਿਖਾਉਂਦੀ ਆ ਪਰ ਲੇਵਾ ਸਾਰਾ ਆਰਡਰ ਅੱਗੇ ਅੱਗੇ ਆ, ਗਿੱਟਿਆਂ ਤੋਂ ਅੱਗੇ ਅੱਗੇ ਆ ਸਾਰਾ ਲੇਵਾ। ਦੇਖੋ ਗਾਵਾਂ ਵਰਗਾ ਲੇਵਾ ਯਾਰ, ਤੇ ਵੱਡੀ ਮੱਝ ਆ, ਡਬਲ ਮੱਝ ਦੇਖੋ। ਲੈ ਵੀ ਇੱਕ ਤੁਹਾਨੂੰ ਤੋਕੜ ਗੱਭਣ ਮੱਝ ਦਿਖਾਉਣਾ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਡਿਟੇਲ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ, ਇੱਕ ਵਾਰੀ ਤੁਰਦੀ ਨੂੰ ਨਿਗਾਹ ਮਾਰੋ। ਦੇਖੋ ਲੇਵਾ ਲੂਵਾ ਦੇਖ ਲਓ ਕਰਮ ਵਾਲੀ ਦਾ, ਬਿਲਕੁਲ ਸਾਫ਼ ਆਰਡਰ ਆ ਤੇ ਪਿੱਠ ਪੁੜੇ ਦੀ ਬਣਤਰ ਦੇਖੋ ਯਾਰ, ਬਿਲਕੁਲ ਜਾਤ ਕੁਆਲਿਟੀ ਵਾਲੀ ਮੱਝ ਆ ਪੂਰੀ। ਤੇ ਬਾਕੀ ਬਾਈ ਨਾਲ ਕਰਾਂਗੇ ਆਪਾਂ ਸਾਰੀ ਗੱਲਬਾਤ। ਮੋੜ ਲਿਆ ਬਾਈ, ਮੋੜ ਲਿਆ। ਲੈ ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ, ਸਿੰਗ ਕੁੰਡਾ ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ ਪਰ ਕੁੰਡਾ ਸਿੰਗ ਆ ਤੇ ਫੇਸ ਕੁਆਲਿਟੀ ਦੀ ਸੋਹਣੀ ਆ। ਦੇਖੋ ਇੱਥੋਂ ਦੇਖੋ ਯਾਰ, ਦੇਖੋ ਲੇਵਾ ਲੂਆ ਦੇਖੋ, ਬਿਲਕੁਲ ਸਾਫ਼ ਆਰਡਰ ਆ, ਚਾਰੋਂ ਥਣ ਇੱਕੋ ਜੇ ਤੇ ਪੂਰਾ ਬਿੱਥੀ ਵਾਲਾ ਜਿਹੜਾ ਥਣ ਲੱਗਿਆ। ਆਰਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ ਆ ਯਾਰ। ਅੰਗਾੜੀ ਦੇਖੋ ਕਰਮ ਵਾਲੀ ਦੀ ਤੇ ਤੋਕੜ ਗੱਭਣ ਮੱਝ ਆ। ਬਾਕੀ ਗੱਲਬਾਤ ਆਪਾਂ ਤੁਹਾਡੀ ਸਾਰੀ ਬਾਈ ਨਾਲ ਕਰਵਾਵਾਂਗੇ। ਬਿਲਕੁਲ ਸਾਫ਼ ਥਣ ਹਵਾਨਾ ਤੇ ਸੋਹਣਾ ਮੁੱਠੀ ਚਬਾਈ ਵਾਲਾ ਥਣ ਲੱਗਿਆ ਤੇ ਗੈਪ ਗੂਪ ਵੀ ਬਹੁਤ ਚੰਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦਿਓ ਆਪਣਾ।
ਗੁਲਾਬ ਖਾਂ ਜੀ, ਪਿੰਡ ਪੰਧੇਰ।
ਗੁਲਾਬ ਖਾਨ, ਪਿੰਡ ਬਾਈ?
ਪੰਧੇਰ ਜੀ, ਜ਼ਿਲ੍ਹਾ ਬਰਨਾਲਾ ਜੀ।
ਪੰਧੇਰ, ਜ਼ਿਲ੍ਹਾ? ਜ਼ਿਲ੍ਹਾ ਬਰਨਾਲਾ। ਗੁਲਾਬ, ਜਿਹੜੀ ਮੱਝ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਤੇ ਤੋਕੜ ਗੱਭਣਾ ਬਾਈ?
ਹਾਂਜੀ, 3 ਮਹੀਨੇ ਦੀ ਗੱਭਣ ਜੀ।
3 ਮਹੀਨਿਆਂ ਦੀ ਗੱਭਣਾ ਤੇ ਬੱਚਾ ਕੀ ਹੈ ਮਗਰ ਇਹਦੇ?
ਬੱਚਾ ਜੀ ਆਦੀ
ਬੱਚਾ ਮਗਰ ਦੇਖ ਕੱਟਾ ਕੱਟੀ ਬਾਈ?
ਕੱਟਾ ਜੀ।
ਬੱਚਾ ਮਗਰ ਕੱਟਾ ਬਾਈ। 3 ਮਹੀਨਿਆਂ ਦੀ ਤੋਕੜ ਗੱਭਣ ਮੱਝ ਆ ਬਾਈ, ਦੇਖ ਸਕਦੇ ਹੋ ਤੁਸੀਂ। ਸਾਣਾ ਬਾਣਾ ਪਹਿਲਾਂ ਤੁਹਾਨੂੰ ਨੇੜੇ ਤੋਂ ਵੀ ਦਿਖਾਇਆ, ਇੱਕ ਵਾਰੀ ਹੋਰ ਦਿਖਾਵਾਂਗੇ।
ਦੁੱਧ 9 ਲੀਟਰ ਤਿਆਰ ਹੈ ਜੀ।
ਦੁੱਧ ਕਿੰਨਾ ਕਾ ਬਾਈ ਗੁਲਾਬ ਖਾਨ?
9 ਲੀਟਰ ਹੈ ਜੀ, 9।
ਦੁੱਧ 9 ਲੀਟਰ ਦਿੰਦੀ ਆ ਤੇ ਪੂਰਾ ਮਤਲਬ ਤਸੱਲੀ ਵਾਲਾ 9 ਲੀਟਰ
ਹਾਂਜੀ ਹਾਂਜੀ, ਜਮਾ ਠੰਡਾ ਕਰਮਾ, 8:45 ਕਰਕੇ ਪਿੰਡ ਛੱਡਿਆ ਵੇ ਪੰਧੇਰੀ ਵਾਲਾ ਡੰਡਾ ਮਾਰ।
ਠੀਕ ਆ। ਤੇ ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਪੂਰੀ?
ਹਾਂਜੀ ਹਾਂਜੀ, ਜਮਾ ਚੋਣ ਇਹ ਦਾ ਜਵਾਕ ਨੂੰ ਬਿਠਾ ਦਿਓ ਜੀ।
ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ। ਠੀਕ ਆ। ਜਾਇਜ਼ ਜਿਹਾ ਭਾਅ ਕੀ ਰੱਖਿਆ ਵੇਚਣ ਵਾਲਾ?
ਮੁੱਲ ਤਾਂ 95 ਕਰੀ ਜਾਂਦੇ ਜੀ।
ਅੱਛਾ
ਹਾਂ, ਜਿੰਨੇ ਦੀ ਲੱਗਦੀ ਆ ਮੈਂ ਤੇ ਰੁਪਈਏ ਲੱਗਣੇ ਜਿੰਨੇ।
ਠੀਕ ਆ। ਤੇ ਫੋਨ ਨੰਬਰ ਆਪਣਾ
ਆਓ ਆਈ ਬੱਚਾ ਗੱਭਣਾ ਜੀ 3 ਮਹੀਨੇ ਦੀ।
ਗੁਲਾਬ, ਫੋਨ ਨੰਬਰ ਬੋਲ ਬਾਈ ਆਪਣਾ।
95017 83570 ਜੀ।
ਠੀਕ, ਇੱਕ ਵਾਰੀ ਹੋਰ ਬੋਲ ਦੇ।
95017 83570।
ਠੀਕ ਆ। ਗੱਭਣ 3.5 ਮਹੀਨਿਆਂ ਦੀ?
ਨਾ, 3-7 ਦਿਨ ਹੋ ਗਏ।
ਤਿੰਨ। ਠੀਕ ਆ, 3 ਮਹੀਨੇ 7 ਦਿਨ ਦੀ ਗੱਭਣ ਆ ਬਾਈ ਤੇ 9 ਲੀਟਰ ਦੀ ਬਾਈ ਕਹਿੰਦਾ ਦੁੱਧ ਦੀ ਤਸੱਲੀ ਆ। 8.75 ਵੀ ਹੋਇਆ ਬਾਈ ਕਹਿੰਦਾ ਵੀ ਮੇਰੇ ਘਰੇ ਬੰਨ੍ਹ ਮੋੜ ਕੇ। ਤੇ ਮੱਝ ਦੇਖੋ ਯਾਰ, ਚੰਗੀ ਜਾਤ ਕੁਆਲਿਟੀ ਵਾਲੀ ਜੱਤ ਵਾਲੀ ਮੱਝ ਆ ਤੇ ਚੰਗੀ ਮੱਝ ਆ ਯਾਰ। ਦੇਖੋ, ਬਣਾ ਲਿਓ ਸੰਪਰਕ ਬਾਈ ਨਾਲ ਜੇ ਕਿਸੇ ਭਰਾ ਨੂੰ ਜ਼ਰੂਰਤ ਹੋਈ। ਗੱਭਣ ਮੱਝ 3 ਮਹੀਨਿਆਂ ਦੀ, 9 ਲੀਟਰ ਦੁੱਧ।
ਪੰਧੇਰ ਹੈ ਜੀ, ਪੰਧੇਰ।
ਛੱਡ ਦੇ, ਹਿੰਡ ਨਾ ਕਰ, ਛੱਡ ਦੇ। ਉਹ ਛੱਡ ਦੇ, ਤੇਰੀ ਗੱਲ ਨੂੰ ਮੈਂ ਲੈਣਾ, ਮੈਂ ਛੱਡ ਦੇ, ਛੱਡ ਦੇ।
ਜਮੀ ਵੀ ਨਹੀਂ। 1500 ਪਿੱਛੇ 1000 ਦਾ ਤੇਰੇ ਉੱਤੇ ਨਹੀਂ ਪਾਰ ਦੂੰਗਾ।
ਯਾਰ ਤੂੰ ਭੈਣ ਦੀ ਰੰਨ ਮੈਂ ਇੰਨਾ ਮਾਨ ਵੀ ਨਹੀਂ ਮੰਨਦਾ।
ਬੱਚਾ ਨਹੀਂ ਹੋਣੀ, ਹੋਣੀ ਨਾ ਨਾ।
ਛੱਡ ਦੇ ਯਾਰ, ਛੱਡ ਦੇ ਹਿੰਡ ਕੇ।
ਇਹਦਾ ਸੌਦਾ ਹੁੰਦਾ, ਦੇਖੋ ਸੌਦਾ ਹੁੰਦਾ ਇਹਦਾ। ਮੱਝ ਬਹੁਤ ਚੰਗੀ ਆ।